ਅੰਬ ਨੂੰ ਮੈਂ ਦੋਵਾਂ ਨੂੰ ਇੱਕ ਬਣਾਇਆ ਹੈ।
ਦੋਵਾਂ ਨੂੰ ਇੱਕ ਹੈ ਜੀ?
ਹਾਂਜੀ।
ਕਿਹੜੀਆਂ ਦੋ ਕਿਸਮਾਂ ਜੀ ਇਹ?
ਇਹ ਇੱਕ ਇਹ ਲੋਕਲ ਹੈਗੀਆਂ ਆ ਅਸਲ ਦੇ ਵਿੱਚ, ਜਿਹੜੇ ਚੂਪਣ ਵਾਲੇ ਅੰਬ ਆ।
ਹਾਂਜੀ।
ਇੱਥੇ ਜੋੜ ਦਿੱਤਾ ਹੈ।
ਜੀ।
ਆਹ ਵੱਖਰੀ ਕਿਸਮ ਆ, ਆਹ ਵੱਖਰੀ ਕਿਸਮ ਆ। ਇਹਨਾਂ ਨੂੰ ਜਿੱਦਾਂ ਆਪਣੇ ਮੈਡੀਕਲ 'ਚ ਸਰਜੀਕਲ ਦਾ ਹੁੰਦਾ ਹੈ, ਇੱਦਾਂ ਇਹਨਾਂ ਨੂੰ ਦੋਹਾਂ ਨੂੰ ਛਿੱਲ ਕੇ ਇਹਨਾਂ ਦੀ ਚਮੜੀ, ਚਮੜੀ ਜਿੱਦਾਂ ਜੋੜ ਦਈਦੀ ਆ, ਇੱਦਾਂ ਜੋੜ ਦਿੱਤਾ।
ਹਾਂਜੀ, ਜਿਵੇਂ ਗ੍ਰਾਫਟਿੰਗ ਕਰ ਦਿੰਦੇ ਆ ਜੀ। ਹਾਂਜੀ।
ਐਸ ਕਿਸਮ ਨੇ ਆਪਣਾ ਥੱਲੇ ਏਰੀਆ ਮੱਲ ਲਿਆ, ਇਹ ਨਹੀਂ ਉੱਪਰ ਗਈ।
ਜੀ। ਜੀ।
ਆਹ ਜਿਹੜਾ ਇਹ ਉੱਪਰ ਚਲੇ ਗਿਆ,
ਇਹਨੇ ਉੱਪਰ ਜਾ ਕੇ ਆਪਦਾ
ਇਹ ਹੁਣ ਉੱਪਰ ਆ ਇਹਦਾ ਸਾਰਾ, ਇਹ ਤਾਂ ਥੱਲੇ ਜਿਹੜਾ ਹੈ ਇਹ ਇਸ ਬੂਟੇ ਦਾ ਹੈ। ਇਹਨੂੰ 2.75 ਲੱਖ ਰੁਪਈਆ ਪਿੱਲਰ ਖੜੇ ਕਰਨ ਤੇ ਲੱਗਦਾ ਹੈ, ਚਾੜਨ ਉੱਤੇ, ਚਾੜਨ ਵਾਸਤੇ।
ਹਾਂਜੀ। ਜੀ।
ਫਿਰ ਉਹ ਪਿੱਲਰ ਜਿਹੜੇ ਆ ਉਹ ਮਈ ਜੂਨ 'ਚ ਗਰਮ ਹੋ ਜਾਂਦੇ ਆ।
ਜੀ।
ਇਹਨੂੰ ਚਾਹੀਦੀ ਆ ਤਰ ਗਰਮੀ, ਜਿੱਦਾਂ ਸਮੁੰਦਰਾਂ ਦੇ ਕੰਢੇ ਆ।
ਜੀ। ਜੀ।
ਖੁਸ਼ਕ ਗਰਮੀ ਦਾ ਇਹਨਾਂ ਨੂੰ ਭਾਰੀ ਨੁਕਸਾਨ ਹੁੰਦਾ।
ਜੀ।
ਮੈਂ ਇਹ ਸੋਚਿਆ ਜਿਹੜੇ ਸਾਡੇ ਛਾਂ ਵਾਲੇ ਦਰਖਤ ਆ, ਲੱਕੜ ਵਾਲੇ ਆ, ਵਾਧੂ ਦਰਖਤ ਆ, ਉਹਨਾਂ ਦੇ ਨਾਲ ਲਾਇਆ ਜਾਵੇ ਇਹਨੂੰ। ਇੱਕ ਤਾਂ ਇਹਦੇ ਲਈ ਮਾਹੌਲ ਠੰਡਾ ਰਹਿੰਦਾ, ਇੱਕ ਇਹਦੇ ਵਿੱਚੋਂ ਪਾਣੀ ਤੇ ਖੁਰਾਕ ਵੀ ਲੈਣ ਲੱਗ ਪੈਂਦਾ।
ਜੀ।
ਇਹ ਨਹੀਂ ਵੀ ਸਾਰੀ ਇਹ ਨਹੀਂ ਵੀ ਸਾਰੀ ਇਹਦੇ ਚੋਂ ਹੀ ਲੈਣੀ ਆ, ਥੱਲਿਓਂ ਵੀ ਲੈਣੀ ਆ, ਲੇਕਿਨ ਇੱਥੋਂ ਵੀ ਖੁਰਾਕ ਮਿਲਣ ਲੱਗ ਪੈਂਦੀ ਆ।
ਇਹ ਦਰਖਤ ਤੋਂ ਹੀ। ਹਾਂਜੀ।
ਆਹ ਮੈਂ ਹੁਣ ਇੱਕ ਸਾਲ ਹੋਇਆ ਕੱਟ ਦਿੱਤਾ, ਕੱਟ ਕੇ ਦੇਖਿਆ ਮੈਂ, ਪਰ ਇਹ ਕਾਮਯਾਬ ਤਾਂ ਨਹੀਂ ਹੋਏਗਾ, ਪਰ ਇਹ ਸਾਬਤ ਹੋ ਗਿਆ ਹੈ ਕਿ ਖੁਰਾਕ ਲੈਣ ਦੀ ਸਮਰੱਥਾ ਨਾ ਪੌਦੇ ਦੇ ਤਣੇ ਦੇ ਵਿੱਚ।
ਹਾਂਜੀ। ਖੇਤੀ ਸੰਕਟ ਚੋਂ ਲੰਘ ਰਹੇ ਪੰਜਾਬ ਦੇ ਵਾਸਤੇ ਅੱਜ ਇੱਕ ਇਤਿਹਾਸਕ ਇੰਟਰਵਿਊ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਮੈਂ Simranjot Singhmakkar ਤੇ ਮੇਰੇ ਨਾਲ ਅੱਜ ਰਹਿਣਗੇ ਮੇਰੇ ਸਾਥੀ ਗੁਰਲਾਲ ਸਿੰਘ। ਗੁਰਲਾਲ, ਬਹੁਤ ਸਵਾਗਤ ਹੈ ਤੁਹਾਡਾ। ਔਰ ਅੱਜ ਜਿਸ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਵਾਂਗੇ, ਉਹਨਾਂ ਤੋਂ ਨਾ ਸਿਰਫ ਅਸੀਂ ਪ੍ਰਭਾਵਿਤ ਹਾਂ, ਸਗੋਂ ਪੰਜਾਬ 'ਚ ਖੇਤੀ ਕਰਨ ਵਾਲਾ ਹਰ ਵਿਅਕਤੀ ਜੋ ਉਹਨਾਂ ਦੀ ਸੋਚ ਬਾਰੇ ਜਾਣਦਾ, ਜੋ ਉਹਨਾਂ ਨੂੰ ਜਾਣਦਾ, ਉਹਨਾਂ ਦੇ ਕੰਟਰੀਬਿਊਸ਼ਨ ਬਾਰੇ ਜਾਣਦਾ, ਪੰਜਾਬ ਦੀ ਖੇਤੀ 'ਚ ਉਹਨਾਂ ਦੇ ਯੋਗਦਾਨ ਦੀ ਜਿੰਨੀ ਸਿਫਤ ਕੀਤੀ ਜਾਵੇ ਥੋੜ੍ਹੀ ਹੈ। ਅੱਜ ਪੰਜਾਬ ਦਾ ਵਿੱਤੀ ਸੰਕਟ, ਪੰਜਾਬ ਦਾ ਖੇਤੀ ਸੰਕਟ ਤੇ ਸੋਸ਼ਲੀ ਅਸੀਂ ਇਹਨਾਂ ਦੋਨਾਂ ਦੇ ਇੰਪੈਕਟ ਨਾਲ ਜਿਵੇਂ ਹੇਠਾਂ ਡਿੱਗ ਰਹੇ ਹਾਂ, ਉਹਨੂੰ ਉੱਚਾ ਕਿਵੇਂ ਚੱਕਿਆ ਜਾਊਗਾ, 1950 ਤੋਂ ਪਹਿਲਾਂ ਖੇਤੀ ਕਿਵੇਂ ਹੁੰਦੀ ਸੀ ਉਹਨਾਂ ਬਾਰੇ ਉਹਨਾਂ ਦੀ ਰਿਸਰਚ, ਔਰ 1945 ਤੋਂ ਖੇਤੀ ਕਰ ਰਹੇ MS Dosanjh ਸਾਹਿਬ ਦੇ ਨਾਲ ਉਹਨਾਂ ਦੀਆਂ ਕਵਿਤਾਵਾਂ ਤੇ ਉਹਨਾਂ ਦੇ ਪਾਕਿਸਤਾਨ ਦੇ ਸਫ਼ਰ ਬਾਰੇ ਵੀ ਗੱਲਬਾਤ ਕਰਾਂਗੇ। ਜਿੱਥੇ ਅਸੀਂ ਖੜ੍ਹੇ ਹਾਂ, ਬੜੀ ਕਮਾਲ ਦੀ ਗੱਲ ਹੈ। ਗੁਰਲਾਲ ਨੇ ਮੈਨੂੰ ਇੱਥੇ ਵੜਦਿਆਂ ਹੀ ਦੱਸਿਆ, ਕਿਉਂਕਿ ਮੈਂ ਖੇਤੀ ਨਹੀਂ ਕੀਤੀ, ਮੈਂ ਜਿੰਨਾ ਕੁ ਪੜ੍ਹਿਆ ਉਹੋ ਜਿਹੇ ਸਵਾਲ ਕਰ ਸਕਦਾ, ਕੜਿਆ ਨਹੀਂ ਆ, ਮੈਂ ਆਪਦੇ ਹੱਥੀਂ ਕਦੇ ਖੇਤ ਜਾ ਕੇ ਕੰਮ ਨਹੀਂ ਕੀਤਾ, ਤਾਂ ਮੇਰੇ ਕੋਲੇ ਉਹ ਜਿਹੇ ਸਵਾਲ ਨਹੀਂ ਹੈ। ਮੇਰੇ ਸਾਥੀ ਗੁਰਲਾਲ ਸਿੰਘ ਛੋਟੀ ਉਮਰ ਦੇ ਵਿੱਚ ਬਹੁਤ ਮਿਹਨਤਕਸ਼ ਨੌਜਵਾਨ ਹੈ, ਤਾਂ ਇਹਨਾਂ ਨੂੰ ਅੱਜ ਮੈਂ ਕਿਹਾ ਕਿ ਮੇਰੇ ਨਾਲ ਤੁਸੀਂ ਚੱਲਣਾ ਹੈ ਔਰ ਇਸ ਇੰਟਰਵਿਊ ਦੇ ਵਿੱਚ ਤੁਸੀਂ ਖੇਤੀ ਪੁਆਇੰਟ ਆਫ View ਤੋਂ ਦੋਸਾਂਝ ਸਾਹਿਬ ਦੇ ਨਾਲ ਮੇਰੇ ਨਾਲ ਸਵਾਲ ਕਰਨੇ ਨੇ। ਗੁਰਲਾਲ ਨੇ ਮੈਨੂੰ ਕਿਹਾ ਕਿ ਸਾਹਮਣੇ ਇਲਾਇਚੀ ਦਾ ਦਰਖਤ, ਇਹ ਪੌਦੇ ਹੈ ਜੀ, ਤੇ ਇਹ ਇਲਾਇਚੀ ਕਹਿੰਦੇ ਕਿ ਇਸ ਵਾਤਾਵਰਣ 'ਚ ਨਹੀਂ ਹੁੰਦੀ।
ਪੌਦੇ ਜੀ।
ਤਾਂ ਇਹੋ ਜਿਹੇ ਬਹੁਤ ਸਾਰੇ ਸਵਾਲ ਅਸੀਂ ਦੋਸਾਂਝ ਸਾਹਿਬ ਨੂੰ ਕਰਨੇ ਆ। ਜਿਵੇਂ ਪਿੱਛੇ ਉਹਨਾਂ ਨੇ ਆ ਯੂਰਪੀਅਨ ਵਿਲੋ, ਇਹਦੇ ਨਾਲ ਬੈਟਸ ਬਣਦੇ ਆ ਕ੍ਰਿਕਟ ਦੇ ਔਰ ਹੋਰ ਸਪੋਰਟਸ ਦਾ ਸਮਾਨ ਬਣਦਾ ਹੈ।
ਇਹ ਯੂਰਪੀਅਨ ਪੌਦਾ ਦਰਖਤ ਸੀਗਾ ਜੀ। ਹਾਂਜੀ, ਬਹੁਤ। ਹਾਂ ਜੀ ਜੀ।
ਸੋ ਜਿਸ ਜਗ੍ਹਾ ਤੇ ਅਸੀਂ ਆਏ ਆ ਔਰ ਅਸੀਂ ਅੰਦਰ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਆ, ਪਰ ਇੱਥੇ ਖੜ ਕੇ ਹੀ ਮਹਿਸੂਸ ਹੋ ਰਿਹਾ ਮੇਰੇ ਖਿਆਲ ਗੁਰਲਾਲ ਵੀ ਬਹੁਤ ਵੱਡੀ ਵਿਰਾਸਤ ਖੇਤੀ ਪੁਆਇੰਟ ਆਫ View ਤੋਂ ਤੇ ਪੰਜਾਬ ਪੁਆਇੰਟ ਆਫ View ਤੋਂ ਦੋਸਾਂਝ ਸਾਹਿਬ ਨੇ ਸਾਂਭੀ ਹੋਈ ਹੈ।
ਜੀ ਬਿਲਕੁਲ। ਹਾਂ, ਇਹ ਪੁਰਾਤਨ ਸਮੇਂ ਦੇ ਵਿੱਚ ਜੋ ਹੁਣ ਤੱਕ ਖੇਤੀਬਾੜੀ ਕਿਸ ਤਰੀਕੇ ਦੀ ਸੀ, ਅੱਜ ਸਾਨੂੰ ਉਹ ਪਤਾ ਲੱਗਣੀ ਹੈ। ਪੰਜਾਲੀਆਂ ਤੋਂ ਟਰੈਕਟਰਾਂ ਦਾ ਸਫ਼ਰ ਸੀ ਜਿਹੜਾ ਕਿਸਾਨ, ਹਾਂ, ਕਿਵੇਂ ਦਾ ਸੀਗਾ।
ਕਿਵੇਂ ਹੋਇਆ ਉਹ ਪਤਾ ਚੱਲੀਏ ਫਿਰ ਆਪਾਂ ਮਿਲ ਗਏ ਉਹਨਾਂ ਨੂੰ।
ਜੀ ਜ਼ਰੂਰ ਜੀ।
ਸਰ ਘਰੇ ਹੀ ਹੋ
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਘਰੇ ਹੀ ਆ ਜੀ।
ਦੋਸਾਂਝ ਸਾਹਿਬ?
ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, thank you so much ਜੀ।
ਜੀ ਆਇਆਂ ਆਪ ਸਭ ਨੂੰ, ਬੜੀ ਖੁਸ਼ੀ ਹੋਈ ਹੈ।
ਠੀਕ ਠਾਕ ਹੋ ਤੁਸੀਂ?
ਹਾਂ, ਉਮਰ ਦੇ ਹਿਸਾਬ ਨਾਲ ਨੰਬਰ 1 ਹੈ।
ਸਿਹਤ ਠੀਕ ਹੈ ਤੁਹਾਡੀ? ਕਿੰਨੀ ਉਮਰ ਹੋ ਗਈ ਜੀ?
ਮੈਂ 88ਵੇਂ ਸਾਲ 'ਚ ਹਾਂ ਜੀ।
ਲੱਗਦਾ ਹੀ ਨਹੀਂ ਜੀ।
ਹਾਂ, 88ਵੇਂ ਸਾਲ 'ਚ ਜਾ ਰਿਹਾ।
ਤੇ ਤੁਸੀਂ ਅਜੇ ਵੀ ਆਪ ਖੇਤੀ,
ਲੋਹੇ ਵਰਗਾ ਸਰੀਰ, ਹਾਲੇ ਵੀ ਬਿਮਾਰੀਆਂ ਨੂੰ ਕੂਹਣੀਆਂ ਨਾਲ ਪਿੱਛੇ ਧੱਕ ਕੇ ਗਾਹਾਂ ਲੰਘ ਰਹੇ ਹਾਂ।
ਵਾਹ
ਕੋਈ ਰੋਗ ਨਹੀਂ ਲਾਗੇ ਲੱਗਣ ਦਿੱਤਾ ਸਭ।
ਸ਼ੂਗਰ, ਬਲੱਡ ਪ੍ਰੈਸ਼ਰ
ਮੈਨੂੰ ਤਾਂ ਡਾਕਟਰ ਨੇ, ਕੁੜੀ ਨੇ ਕਿਹਾ, ਮੈਂ ਬੈਂਚ 'ਤੇ ਬਹਿ ਗਿਆ, ਰਿਪੋਰਟ ਮੇਰੀ ਦੇਣੀ ਸੀ, ਟੈਸਟ ਜਿਹੜੇ ਕੀਤੇ,
ਜੀ,
ਜੀ।
ਅੰਦਰੋਂ ਮਰੀਜ਼ ਛੱਡ ਕੇ ਆਏ, ਅੰਕਲ ਤੁਹਾਨੂੰ ਮੁਬਾਰਕਬਾਦ, ਐਦਾਂ ਦੇ ਟੈਸਟ ਤਾਂ ਕਿਸੇ ਨੌਜਵਾਨ ਦੇ ਨਹੀਂ ਆਉਂਦੇ ਜਿੱਦਾਂ ਦੇ ਤੁਹਾਡੇ।
ਐਡੀ ਉਮਰਾਂ ਦੇ ਵਿੱਚ।
ਹਾਂ, ਇੰਨੀ ਉਮਰ ਦੇ ਵਿੱਚ। ਸਿਰਫ ਹੁਣ ਥੋੜ੍ਹੀ ਜਿਹੀ ਗੋਡਿਆਂ 'ਚ ਮੁਸ਼ਕਲ ਹੈ, ਹੋਰ ਕੋਈ ਚੱਕਰ ਨਹੀਂ ਹੈ। ਕਹੀ ਦਾ ਸਾਰਾ ਕੰਮ ਜ਼ੋਰ ਦੇ ਮੈਂ ਹੀ ਕਰਦਾ।
ਇਹ ਥਾਂ ਤੁਹਾਡਾ ਰਿਸਰਚ ਸੈਂਟਰ ਹੈ ਜੀ?
ਇਹ ਰਿਸਰਚ ਸੈਂਟਰ ਹੀ ਸਮਝੋ। ਇਹ ਤਿੰਨ ਯੂਨੀਵਰਸਿਟੀਆਂ ਨਾਲ ਮੈਂ ਜੁੜਿਆ ਹੋਇਆ ਹਾਂ, ਉਹਨਾਂ ਨਾਲ ਰਲ ਕੇ ਮੈਂ ਕਰ ਰਿਹਾ ਇਹ ਸਾਰਾ ਹੀ।
ਜੀ
ਜੋ ਕੁਛ ਮੈਂ ਨਵਾਂ ਕਰਦਾ, ਹੁਣ ਹਿਮਾਚਲ ਦੇ ਵਿੱਚ ਮੈਂ ਦੇ ਕੇ ਆਇਆ ਆਪਣੇ ਸਾਰੀ ਕਾਰਗੁਜ਼ਾਰੀ ਸੋਲਨ ਯੂਨੀਵਰਸਿਟੀ ਦੇ ਵਿੱਚ।
ਜੀ।
ਅੱਛਾ, ਉਹਨਾਂ ਤੋਂ ਮੈਂ ਸਿੱਖਣ ਜਾਂਦਾ ਤਾਂ ਆਪਣਾ ਜੋ ਕੁਛ ਮੈਂ ਵਿਧੀਆਂ ਵਿਕਸਿਤ ਕਰਦਾ, ਉਹਨਾਂ ਯੂਨੀਵਰਸਿਟੀਆਂ ਦੇ ਵਿਗਿਆਨੀਆਂ ਨੂੰ ਜਾ ਕੇ ਦੱਸਦਾ ਵੀ ਮੈਂ ਇਹ ਕੀਤਾ। ਇੱਕ ਤੁਸੀਂ ਇਹ ਦੇਖੋਗੇ, ਡਰੈਗਨ ਫਰੂਟ ਹੈ।
ਡਰੈਗਨ ਫਰੂਟ
ਹਾਂ, ਨਹੀਂ, ਮੈਂ ਤੁਹਾਨੂੰ ਰਿਸਰਚ ਦਾ ਦੱਸਦਾ
ਜੀ, ਆ ਰਿਹਾ ਜੀ, ਆ ਰਿਹਾ ਡਰੈਗਨ ਜੀ।
ਜੀ
ਵੀ ਖੋਜ ਦੇ ਵਿੱਚ ਕੀ ਹੈ ਇਹ।
ਜੀ
ਇਹ ਤੁਸੀਂ ਦੇਖੋ,
ਅੱਛਾ ਜੀ, ਆ ਜਿਹੜਾ ਅਸ਼ੋਕੇ ਦੇ ਪੌਦੇ ਤੇ ਆ ਜੀ।
ਇਹਨੂੰ 2.75 ਲੱਖ ਰੁਪਈਆ ਪਿੱਲਰ ਖੜ੍ਹੇ ਕਰਨ 'ਤੇ ਲੱਗਦਾ ਹੈ, ਚਾੜ੍ਹਨ ਉੱਤੇ, ਚਾੜ੍ਹਨ ਵਾਸਤੇ।
ਹਾਂਜੀ ਜੀ
ਫਿਰ ਉਹ ਪਿੱਲਰ ਜਿਹੜੇ ਆ ਉਹ ਮਈ ਜੂਨ 'ਚ ਗਰਮ ਹੋ ਜਾਂਦੇ ਆ।
ਜੀ
ਇਹਨੂੰ ਚਾਹੀਦੀ ਆ ਤਰ ਗਰਮੀ, ਜਿੱਦਾਂ ਸਮੁੰਦਰਾਂ ਦੇ ਕੰਢੇ ਆ।
ਜੀ ਜੀ
ਖੁਸ਼ਕ ਗਰਮੀ ਦਾ ਇਹਨਾਂ ਨੂੰ ਭਾਰੀ ਨੁਕਸਾਨ ਹੁੰਦਾ।
ਜੀ।
ਮੈਂ ਇਹ ਸੋਚਿਆ ਜਿਹੜੇ ਸਾਡੇ ਛਾਂ ਵਾਲੇ ਦਰਖਤ ਆ, ਲੱਕੜ ਵਾਲੇ ਆ, ਵਾਧੂ ਦਰਖਤ ਆ, ਉਹਨਾਂ ਦੇ ਨਾਲ ਲਾਇਆ ਜਾਵੇ ਇਹਨੂੰ।
ਹੂੰ
ਨਾਲ ਲਾ ਕੇ ਤਾਂ ਫਿਰ ਇਹ ਪੌਂਚੇ ਮਾਰਦਾ।
ਜੀ।
ਅੱਛਾ ਜੀ।
ਇੱਕ ਤਾਂ ਇਹਦੇ ਲਈ ਮਾਹੌਲ ਠੰਡਾ ਰਹਿੰਦਾ, ਇੱਕ ਇਹਦੇ ਵਿੱਚੋਂ ਪਾਣੀ ਤੇ ਖੁਰਾਕ ਵੀ ਲੈਣ ਲੱਗ ਪੈਂਦਾ।
ਜੀ।
ਇਹ ਨਹੀਂ ਵੀ ਸਾਰੀ ਇਹ ਨਹੀਂ ਵੀ ਸਾਰੀ ਇਹਦੇ ਚੋਂ ਹੀ ਲੈਣੀ ਆ, ਥੱਲਿਓਂ ਵੀ ਲੈਣੀ ਆ, ਲੇਕਿਨ ਇੱਥੋਂ ਵੀ ਖੁਰਾਕ ਮਿਲਣ ਲੱਗ ਪੈਂਦੀ ਆ।
ਇਹ ਦਰਖਤ ਤੋਂ ਹੀ? ਹਾਂਜੀ
ਆਹ ਮੈਂ ਹੁਣ ਇੱਕ ਸਾਲ ਹੋਇਆ ਕੱਟ ਦਿੱਤਾ, ਕੱਟ ਕੇ ਦੇਖਿਆ ਮੈਂ, ਪਰ ਇਹ ਕਾਮਯਾਬ ਤਾਂ ਨਹੀਂ ਹੋਏਗਾ, ਪਰ ਇਹ ਸਾਬਤ ਹੋ ਗਿਆ ਹੈ ਭਈ ਖੁਰਾਕ ਲੈਣ ਦੀ ਸਮਰੱਥਾ ਨਾ ਪੌਦੇ ਦੇ ਤਣੇ ਦੇ ਵਿੱਚੋਂ ਇਹਦੇ ਵਿੱਚ ਹੈ।
ਹਾਂਜੀ। ਹੈ, ਤੇ ਇਹ ਕੱਟਿਆ ਕਿਉਂ ਤੁਸੀਂ?
ਇਹ ਕੱਟਿਆ ਵੀ ਦੇਖੀਏ ਕਿੰਨਾ ਕੁ ਚਿਰ ਇਹ ਚੱਲਦਾ, ਸੁੱਕਦਾ, ਕਦੋਂ ਸੁੱਕਦਾ ਆ।
ਸਰਵਾਈਵ ਕਿੰਨਾ ਕਰਦਾ ਜੀ?
ਬਸ ਇਹ ਰਸ ਹੋਣੇ ਦੀ ਇੱਥੋਂ ਲੈ ਰਿਹਾ ਜੀ, ਸ਼ੋਕੇ ਤੋਂ ਜੀ ਇਹ?
ਕਿੱਦਾਂ? ਹਾਂ, ਆਹ ਹੁਣ ਜੇ ਸਾਲ ਭਰ ਜਿਉਂਦਾ ਹੈ ਤਾਂ ਇਹਦੇ ਚੋਂ ਖੁਰਾਕ ਲੈ ਕੇ ਹੀ ਹਰਾ ਆ।
ਹਾਂਜੀ।
ਨਹੀਂ ਮਰ ਜਾਣਾ ਸੀ ਐਨ। ਤਾਂ ਹੁਣ ਇਹ ਮੈਂ ਯੂਨੀਵਰਸਿਟੀ ਨੂੰ ਆਪਣੇ ਦੇ ਕੇ ਆਇਆ ਭਈ ਰਿਸਰਚ ਨੂੰ ਹੁਣ ਤੁਸੀਂ ਅੱਗੇ ਤੋਰੋ। ਮੈਂ ਕਿਸੇ ਕਿਸਾਨ ਨੂੰ ਇਹ ਕਹਿੰਦਾ ਨਹੀਂ ਹੈ ਵੀ ਮੈਂ ਆਹ ਕੀਤਾ, ਤੁਸੀਂ ਇਹਨੂੰ ਕਰੋ। ਪਹਿਲਾਂ ਯੂਨੀਵਰਸਿਟੀ ਦੀ, ਚਾਹੇ ਉਹ ਦੂਜੀ ਹਿਮਾਚਲ ਦੀ ਯੂਨੀਵਰਸਿਟੀ ਤੋਂ, ਚਾਹੇ ਸਾਡੀ ਯੂਨੀਵਰਸਿਟੀ ਤੋਂ, ਉਹਦੀ ਮੋਹਰ ਲੱਗੇ, ਸਵੀਕ੍ਰਿਤੀ ਹੋਵੇ, ਫੇਰ ਇਹ ਰਿਸਰਚ ਸੰਪੂਰਨ ਹੋਏਗੀ।
ਜੀ।
ਮੇਰੇ ਪੱਧਰ ਤੇ ਨਹੀਂ ਹੋਏਗੀ ਇਹ ਖੋਜ ਹੈ।
ਗੁਰਲਾਲ, ਤੁਸੀਂ ਆਏ ਹੋ, ਤੁਹਾਨੂੰ ਕਿਉਂਕਿ ਤੁਸੀਂ ਖੇਤੀ ਕਰਦੇ ਹੋ ਆਪ ਆਪਦੇ ਹੱਥੀਂ, ਮੇਰਾ ਸੰਬੰਧ ਘੱਟ ਹੈ, ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ।
ਹਾਂਜੀ।
ਤੁਹਾਡੇ ਸਵਾਲ ਕੀ ਨੇ? ਨੇੜੇ ਤੇੜੇ ਚੀਜ਼ਾਂ ਦੇਖ ਕੇ ਤੁਹਾਡੇ ਕੀ ਦਿਲ ਚ ਆ ਰਿਹਾ ਹੈ?
ਮੈਂ ਤਾਂ ਜੀ ਇੱਥੇ ਦੇਖ ਰਿਹਾ ਜੀ, ਖਜ਼ਾਨੇ ਦਾ ਭੰਡਾਰ ਹੈ ਜੀ ਹੁਣ ਦੇਖ।
ਹਾਂ, ਜੇ ਆਮ ਕੋਈ ਬੰਦਾ ਆਵੇ, ਮੇਰੇ ਵਰਗਾ ਬੰਦਾ ਆਵੇ, ਤਾਂ ਉਹ ਸ਼ਾਇਦ ਇਹ ਸੋਚੂਗਾ ਵੀ ਇਹ ਕੀ ਅਨਆਰਗੇਨਾਈਜ਼ਡ ਜਿਹਾ, ਇੱਥੇ ਤਾਂ ਸ਼ਾਇਦ ਆ ਇਹਨੂੰ ਸਹੀ ਕਰਕੇ ਘਾਹ ਘੂਹ ਲਾਓ ਜੀ ਕਿਤੇ ਦੋਸਾਂਝ ਸਾਹਿਬ ਤੁਸੀਂ।
ਨਹੀਂ,
ਪਰ ਜਿਵੇਂ ਗੁਰਲਾਲ ਕਹਿ ਰਿਹਾ ਕਿ ਇਹ
ਬਹੁਤ ਆਉਂਦੇ ਆ।
ਖਜ਼ਾਨੇ ਦਾ
ਭੰਡਾਰ ਹੈ, ਖਜ਼ਾਨਾ ਹੈ, ਇਹ ਖਜ਼ਾਨਾ ਕਿਵੇਂ ਹੈ ਜੀ ਦੋਸਾਂਝ ਸਾਹਿਬ?
ਅੱਕ ਦਾ ਬੂਟਾ ਲੱਗਾ ਜੀ, ਵੇਖੋ ਅੱਕ ਦਾ ਬੂਟਾ ਕੋਈ ਲਾਉਂਦਾ ਹੀ ਨਹੀਂ ਜੀ, ਅੱਕ ਜ਼ਹਿਰ ਆ
ਅੱਕ ਵੀ ਲਾਏ ਆ, ਹਾਂ, ਅੱਕ ਵੀ
ਹਾਂ
ਜੀ, ਉਹ ਵੇਖੋ ਅੱਕ ਲੱਗਾ ਹੋਇਆ।
ਰੱਖੇ ਹੋਏ ਹੈ ਜੀ। ਇਹ ਸਾਰੇ ਇਸ ਤਰ੍ਹਾਂ ਦੇ ਰੱਖੇ ਹੋਏ ਨੇ ਜੀ। ਇਹ
ਆਹ ਡੈਫੋਡਿਲਸ ਆ ਜੀ, ਆਹ ਗੁਲਾਬ ਆ, ਹਨਾ ਜੀ, ਮਤਲਬ ਤੁਸੀਂ ਸਾਰਾ ਆਪ।
ਇਹ ਪਰਸੀਮਨ ਹੈ, ਫਲ ਦਿੰਦਾ, ਇਹ ਵੀ ਉਚਾਈ ਤੋਂ ਲਿਆਂਦਾ ਆ।
ਹਾਂਜੀ।
ਜੀ।
ਪੰਜਾਬ ਵਿੱਚ ਸੋਚ ਨਹੀਂ ਸਕਦੇ, ਪਰ ਇਹ ਇੱਕ ਕਿਸਮ ਲੱਭ ਲਈ ਹੈ ਜਿਹੜੀ ਪੰਜਾਬ ਦੇ ਵਿੱਚ ਅੱਛਾ ਨਤੀਜਾ ਦੇ ਸਕਦੀ ਹੈ।
ਜੀ।
ਪਰ ਇਹ ਵੀ ਮੈਂ ਸਿਫਾਰਸ਼ ਕਰਨ ਲਈ ਰੱਖਿਆ ਹੈ ਐਗਰੀਕਲਚਰ ਯੂਨੀਵਰਸਿਟੀ ਨੂੰ। ਉਹਨਾਂ ਦੀ ਸਿਫਾਰਿਸ਼ ਤੋਂ ਬਾਅਦ ਹੀ ਜਿਹੜੀ ਕਿਸਾਨਾਂ ਨੂੰ ਕਿਹਾ ਜਾਏ ਤੁਸੀਂ ਲਾਓ, ਤੇ ਮੈਂ ਮਦਦ ਕਰ ਰਿਹਾ ਉਹਨਾਂ ਦੀ, ਆਪਣੇ ਬਰੀਡਰਾਂ ਦੀ, ਆਪਣੇ ਸਾਇੰਟਿਸਟਾਂ ਦੀ, ਤਾਂ ਕਿ ਉਹ ਜਿਹੜਾ ਨਾ ਖੋਜ ਨੂੰ ਅੱਗੇ ਵਧਾਉਣ।
ਜੀ। ਤਾਂ ਬਹੁਤ ਸਾਰੇ ਸਵਾਲ ਨੇ ਪੰਜਾਬ ਦੇ ਸਬੰਧ ਦੇ ਵਿੱਚ ਸਾਡੇ।
ਤੇ ਹਾਂਜੀ,
ਅਸੀਂ ਚਾਹੁੰਦੇ ਹਾਂ ਕਿ ਬਾਹਰ ਆਪਾਂ ਬੈਠੀਏ ਜੀ ਔਰ ਇੰਟਰਵਿਊ ਜਿਹੜੀ ਹੈ ਉੱਥੇ ਮੁਕੰਮਲ ਕਰੀਏ।
ਹਾਂ, ਉਹ ਮਹੱਤਵਪੂਰਨ
ਇੱਕ ਜ਼ਰੂਰ ਆ ਜਰਬੇਰਾ ਫੁੱਲ ਦਾ ਜ਼ਿਕਰ ਜ਼ਰੂਰ ਕਰੋ ਜੀ, ਇਹ ਪੋਲੀ ਹਾਊਸ 'ਚ ਜ਼ਿਆਦਾ ਹੁੰਦਾ, ਤੁਸੀਂ ਬਾਹਰ ਲਾਇਆ
ਜੀ ਜੀ।
ਨਹੀਂ ਨਹੀਂ, ਇਹ ਤਾਂ ਬਹੁਤ ਛੋਟਾ ਕਿਸਮਾਂ ਲੱਭ ਲਈਆਂ ਮੈਂ ਜਿਹੜੀਆਂ ਵੱਡੇ ਫੁੱਲ ਆ, ਆਕਰਸ਼ਿਤ ਫੁੱਲ।
ਜਰਬੇਰਾ ਜੀ। ਅੱਛਾ ਜੀ।
ਉਹ 'ਚ ਹੁਣ ਸਿਰਫ ਮੁਸ਼ਕਲ ਇੱਕੋ ਹੀ ਆ ਰਹੀ ਆ ਭਈ ਸਾਡਾ ਜਿਹੜਾ ਨਾ ਅਗਸਤ ਮਹੀਨੇ ਦਾ ਹੁਮਸ ਆ, ਉਹ ਮਾਰ ਦਿੰਦਾ ਪੌਦਿਆਂ ਨੂੰ।
ਜੀ ਬਿਲਕੁਲ।
ਉਹਨੂੰ ਸੁਰੱਖਿਆ ਦੇਣ ਲਈ ਹੁਣ ਮੈਂ ਫਿਰ ਉਹ ਲਿਆਉਣੇ ਆ ਹਿਮਾਚਲ ਤੋਂ ਜਾ ਕੇ। ਅਗਲੇ ਸਾਲ ਫਿਰ ਮੈਂ ਆਪਣੀ ਯੂਨੀਵਰਸਿਟੀ ਦੀ ਸਲਾਹ ਦੇ ਨਾਲ ਉਹਨਾਂ ਨੂੰ ਸ਼ੇਡ ਇੱਦਾਂ ਦਾ ਦੇਣਾ ਜਿਹੜਾ ਹੁਮਸ ਹੈ ਨਾ ਅਗਸਤ ਦਾ, ਉਹ ਹਾਵੀ ਨਾ ਹੋ ਸਕੇ ਉਹਦੇ ਉੱਤੇ।
ਜਿਹੜਾ ਢੱਕਣਾ ਛਾਵਾਂ ਜੀ।
ਸੋ ਇਹ ਕੋਸ਼ਿਸ਼ਾਂ ਕਰ ਰਹੇ ਹਾਂ।
ਜੀ।
ਆਹ ਵੀ ਬਾਹਰ ਲਿਆ ਲੀਲੀਅਮ ਹੈ ਬੜਾ ਇਹ।
ਅੱਛਾ, ਲੀਲੀਅਮ ਵੀ ਤੁਸੀਂ ਲਾਇਆ ਜੀ? ਹਾਂ।
ਹਾਂ, ਲੀਲੀਅਮ, ਇਹ ਸਾਰੇ ਲੀਲੀਅਮ ਹੈ। ਅੰਦਰ ਤੁਸੀਂ ਜਾਓਗੇ ਤਾਂ ਇੱਕ ਸੰਸਾਰ ਹੈ ਪੂਰਾ ਰਿਸਰਚ ਦਾ।
ਜੀ।
ਤੁਸੀਂ ਦੇਖੋਗੇ ਹਰ ਚੀਜ਼ ਤੁਹਾਨੂੰ ਲੱਗਣਾ ਇਹ ਨਵੀਂ ਹੈ, ਇਹਦੇ ਬਾਰੇ ਦੱਸੋ। ਤੇ ਬਹੁਤ ਕੁਛ ਹੈ। ਇੱਥੋਂ ਹੀ ਸ਼ੁਰੂ ਹੁੰਦਾ। ਅੰਬ ਨੂੰ ਮੈਂ ਦੋਵਾਂ ਨੂੰ ਇੱਕ ਬਣਾਇਆ ਹੈ।
ਦੋਵਾਂ ਨੂੰ ਇੱਕ ਹੈ ਜੀ?
ਹਾਂਜੀ, ਇਹ ਇੱਕ ਇਹ ਲੋਕਲ ਹੈਗੀਆਂ ਆ ਅਸਲ ਦੇ ਵਿੱਚ, ਜਿਹੜੇ ਚੂਪਣ ਵਾਲੇ ਅੰਬ ਆ।
ਕਿਹੜੀਆਂ ਦੋ ਕਿਸਮਾਂ ਜੀ ਇਹ? ਹਾਂਜੀ।
ਇਹਨੂੰ ਇੱਥੇ ਜੋੜ ਦਿੱਤਾ ਹੈ, ਇੱਥੇ ਜੋੜ ਦਿੱਤਾ ਹੈ।
ਜੀ।
ਆਹ ਵੱਖਰੀ ਕਿਸਮ ਆ, ਆਹ ਵੱਖਰੀ ਕਿਸਮ ਆ।
ਅੱਛਾ, ਇਸ ਦੀ ਇੱਕ ਤਰੀਕੇ ਦੀ ਪਿਉਂਦ ਕੀਤੀ ਹੈ ਜੀ ਨਾਲ ਜਾਂ?
ਨਾ, ਨਾ, ਕੁਛ ਨਹੀਂ ਕੀਤਾ, ਪਿਉਂਦ ਨਹੀਂ ਕੀਤਾ। ਇਹਨਾਂ ਨੂੰ ਜਿੱਦਾਂ ਆਪਣੇ ਮੈਡੀਕਲ 'ਚ ਸਰਜੀਕਲ ਦਾ ਹੁੰਦਾ ਹੈ, ਇੱਦਾਂ ਇਹਨਾਂ ਨੂੰ ਦੋਹਾਂ ਨੂੰ ਛਿੱਲ ਕੇ ਇਹਨਾਂ ਦੀ ਚਮੜੀ ਜਿੱਦਾਂ ਜੋੜ ਦਈਦੀ ਆ, ਇੱਦਾਂ ਜੋੜ ਦਿੱਤਾ।
ਹਾਂਜੀ, ਜਿਵੇਂ ਗ੍ਰਾਫਟਿੰਗ ਕਰ ਦਿੰਦੇ ਆ। ਹਾਂਜੀ,
ਅੱਛਾ, ਬੂਟੇ ਕਿੰਨੇ ਸੰਵੇਦਨਸ਼ੀਲ ਹੈ, ਕਿੰਨੇ ਸਮਝਦਾਰ ਹੈ।
ਹਾਂਜੀ।
ਐਸ ਕਿਸਮ ਨੇ ਆਪਣਾ ਥੱਲੇ ਏਰੀਆ ਮੱਲ ਲਿਆ ਇਹ ਨਹੀਂ ਉੱਪਰ ਗਈ ਆਹ ਜਿਹੜਾ ਇਹ ਉੱਪਰ ਚਲੇ ਗਿਆ,
ਜੀ, ਜੀ। ਇਹਨੇ ਉੱਪਰ ਜਾ ਕੇ ਆਪਦਾ,
ਇਹ ਹੁਣ ਉੱਪਰ ਆ ਇਹਦਾ ਸਾਰਾ ਹੀ, ਤਾਂ ਥੱਲੇ ਜਿਹੜਾ ਹੈ ਇਹ ਇਸ ਬੂਟੇ ਦਾ ਹੈ ਥੱਲੇ। ਇਹਦਾ ਥੋੜ੍ਹਾ ਛੋਟਾ ਅੰਬ ਹੈ, ਉਹਦਾ ਵੱਡਾ ਅੰਬ ਹੈ ਥੋੜ੍ਹਾ। ਇਹ ਪੁਰਾਣੀਆਂ ਚੂਪਣ ਵਾਲੀਆਂ ਕਿਸਮਾਂ ਆ।
ਤਾਂ ਦੋ ਤਰ੍ਹਾਂ ਦਾ ਅੰਬ ਇੱਕੋ ਦਰਖਤ ਤੇ ਹੋ ਜਾਂਦਾ ਜੀ, ਕਹਿ ਸਕਦੇ ਹਾਂ।
ਹਾਂ, ਦੋ ਤਰ੍ਹਾਂ ਨਾ, ਉਹ ਤਾਂ ਆਪਾਂ ਗ੍ਰਾਫਟਡ ਜਿਹੜੀ ਕਰਦੇ ਹਾਂ ਉਹ 'ਤੇ ਵੀ ਕਈ ਕਈ ਯੂਪੀ ਦੇ ਵਿੱਚ ਇੱਕ ਸਾਡਾ ਕਿਸਾਨ ਆ, ਮੁਸਲਮਾਨ ਹੈ, ਉਹਨੇ ਸੌਂਕੜੇ ਤੋਂ ਉੱਤੇ ਕੀਤਾ ਇੱਕੋ ਹੀ ਉੱਤੇ।
ਜੀ,
ਫਿਰ ਉਹਦਾ ਅੰਬ ਮੈਨੂੰ ਡਿਪਟੀ ਡਾਇਰੈਕਟਰ ਜਿਹੜੇ ਆ ਹਾਰਟੀਕਲਚਰ ਦੇ ਯੂਪੀ ਤੇ ਮੈਨੂੰ ਦਿਖਾਲਣ ਲਗਾਏ ਸੀਗੇ।
ਇੱਕ ਪੌਦੇ ਤੇ।
ਉਹ ਦੇਖਿਆ ਤਾਂ ਉਹਦੇ ਇੱਕ ਅੰਬ ਡਿੱਗ ਪਿਆ, ਮਲੀਹਾਬਾਦ ਆ ਜਿੱਥੇ ਅੰਬਾਂ ਦੀ ਏਰੀਆ, ਉਹ ਬੁੜਾ ਹੋ ਕੇ ਉਹ ਅੰਬ ਡਿੱਗ ਪਿਆ, ਉਹਦੇ ਡਿੱਗੇ ਉੱਤੇ ਸ਼ਾਖਾਂ ਤਾਂ ਹੋ ਕੇ ਉਹਨਾਂ 'ਤੇ ਉਹਨੂੰ ਪਿਉਂਦ ਕਰ ਦਿੱਤੇ, ਬਹੁਤ ਸਾਰੇ ਡਿੱਗੇ ਪਏ ਦੇ ਉੱਤੇ।
ਹਾਂਜੀ, ਮਲੀਹਾਬਾਦ।
ਇਹਦੇ 'ਚ ਬੜੀਆਂ ਸੰਭਾਵਨਾਵਾਂ ਨੇ।
ਇੱਕ ਆ ਬੀਜ ਜਿਹਾ ਦਿਸਿਆ ਜੀ ਮੈਨੂੰ, ਇਹ ਕੀ ਹੈ ਜੀ ਤੁਹਾਡੇ ਉੱਥੇ ਟਰੇ ਦੇ ਵਿੱਚ ਸੰਭਾਲ ਕੇ ਰੱਖੇ ਹੋਏ ਆ ਜੀ?
ਇਹ ਮੈਡੀਸਨ ਦਵਾਈ ਵਾਸਤੇ ਹੈ।
ਅੱਛਾ ਜੀ।
ਇੱਕ ਯੂਰਪੀਅਨ ਲਸਣ ਹੈ, ਉਹਦੀਆਂ ਜੜ੍ਹਾਂ 'ਚ ਪੈਂਦਾ।
ਅੱਛਾ ਜੀ।
ਅੱਛਾ ਜੀ।
ਜਿਹੜੇ ਬਲੱਡ ਪ੍ਰੈਸ਼ਰ ਹਾਰਟ ਦੇ ਇਹਦੇ ਮਰੀਜ਼ ਹੈਗੇ ਆ, ਬਲੱਡ ਪ੍ਰੈਸ਼ਰ ਤੇ ਸ਼ੂਗਰ ਦੇ, ਉਹਨਾਂ ਵਾਸਤੇ ਹੈ ਇਹ। ਤੇ ਸਵੇਰ ਨੂੰ ਵੈਦ ਹਕੀਮ 4 ਕੁ ਗੰਢੀਆਂ ਲੈਣੀਆਂ ਦੱਸਦੇ ਆ ਕਿਸੇ ਵੀ ਤਰਲ ਦੇ ਨਾਲ ਨਿਰਣੇ। ਤੇ ਇਹ ਬੜੇ ਮਹਿੰਗੇ ਵਿਕਦੇ ਆ।
ਬਜ਼ੁਰਗੋ, ਇੰਨਾ ਕੁਝ ਕਿਵੇਂ ਸੰਭਾਲੀ ਬੈਠੇ? ਅੱਜ ਕੱਲ੍ਹ ਤਾਂ ਕਿਸੇ ਕੋਲ ਅਜੋਕੇ ਸਮੇਂ ਦੇ ਵਿੱਚ ਸਮਾਂ ਹੀ ਨਹੀਂ ਹੈਗਾ, ਹਰ ਪਾਸੇ ਧਿਆਨ ਤੁਹਾਡਾ, ਉਹ ਵੀ ਇੰਨੀ ਉਮਰ, ਵੱਡੀ ਉਮਰਾਂ ਦੇ ਵਿੱਚ।
ਨਹੀਂ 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 ਨਹੀਂ, ਸੈਂਕੜੇ ਇੱਥੇ ਸੈਂਕੜੇ ਪ੍ਰਜਾਤੀਆਂ ਹੈ ਜੀ ਇੱਥੇ, ਤੇ ਇੰਨੇ ਤਾਂ ਨਾਂ ਬਿਨਾਂ ਰਹਿਣ ਕਿਸੇ ਨੂੰ ਯਾਦ।
ਆਓ ਜੀ ਜੀ,
ਕੱਲੀ ਕੱਲੀ ਦਾ ਵੇਰਵਾ, ਕੱਲੀ ਕੱਲੀ ਦਾ ਡੇਟਾ ਮਨ ਦੇ ਵਿੱਚ ਲਿਖਿਆ ਹੋਇਆ ਹੈ
ਬਿਲਕੁਲ।
ਹਰ ਇੱਕ ਦਾ ਜੀ।
ਤਾਂ ਆਪਾਂ ਚੱਲੀਏ ਜੀ, ਫਿਰ ਆਪਾਂ ਇੰਟਰਵਿਊ ਮੁਕੰਮਲ ਕਰੀਏ
ਹਾਂ, ਉਹ ਬੜਾ ਜ਼ਰੂਰੀ ਹੈ, ਵਿਸਤ੍ਰਿਤ ਗੱਲ ਕਰਨ ਨੂੰ ਟਾਈਮ ਲੱਗੇਗਾ ਤੇ ਉਹਨੂੰ ਤੁਸੀਂ ਐਡਿਟ ਤਾਂ ਆਪਣੇ ਹਿਸਾਬ ਨਾਲ ਕਰ ਲੈਣਾ,
ਜੀ।
ਜੀ।
ਕਿਉਂਕਿ ਬੋਲਣ ਵਾਲਾ ਤਾਂ ਕਈ ਵਾਰੀ ਜਜ਼ਬਾਤੀ ਰੌਂ ਦੇ ਵਿੱਚ ਗੱਲਾਂ ਕਰਨ ਲੱਗ ਪੈਂਦਾ ਜਾਂ ਲੱਸੀ ਦੇ ਵਿੱਚ ਪਾਣੀ ਵੱਧ ਜਾਂਦਾ। ਸੋ ਉਹ ਤੁਸੀਂ ਕਰਨਾ ਹੈ ਜੀ।
ਆਓ ਸਰ।